ਸਤਿ ਸ਼੍ਰੀ ਅਕਾਲ ਜੀ। ਆਹ ਜੋ ਤੁਸੀਂ ਕੋਠੀ ਦੇਖ ਰਹੇ ਹੋ, ਇਹ ਬਾਈ ਦੇਖਣ ਨੂੰ ਲੱਗਦਾ ਵੀ ਜਿਵੇਂ ਆਪਾਂ ਨਵੀਂ ਬਣਾਈ ਹੁੰਦੀ ਹੈ, ਪਰ ਇਹ ਨਵੀਂ ਕੋਠੀ ਨਹੀਂ ਬਾਈ, ਇਹ ਪੁਰਾਣੀ ਕੋਠੀ ਨੂੰ ਰੈਨੋਵੇਟ ਕੀਤਾ ਹੈ। ਤੇ ਇਹਦੇ ਨਾਲ ਦੀ ਕੋਠੀ ਹੈ ਜਿਹੜੀ, ਉਹ ਪਰਾਂ ਦਿਸ ਰਹੀ ਹੈ ਤੁਹਾਨੂੰ। ਦੋ ਭਰਾਵਾਂ ਦੀਆਂ ਦੋ ਕੋਠੀਆਂ ਸੀ, ਇੱਕ ਨੂੰ ਰੈਨੋਵੇਟ ਕੀਤਾ ਤੇ ਸਿਰਫ 7 ਲੱਖ ਰੁਪਇਆ ਲਾ ਕੇ ਬਾਈ, ਢਾਹ ਕੇ ਨਹੀਂ ਬਣਾਈ, 7 ਲੱਖ ਰੁਪਇਆ ਲਾ ਕੇ ਇਹਨੂੰ ਮੋਡੀਫਾਈ ਕਰਕੇ ਬਾਈ ਕੋਠੀ ਬਣਾਈ ਆ। ਤੇ ਬਾਈ ਥੰਬਨੇਲ ਦੇ ਵਿੱਚ ਤੁਸੀਂ ਦੇਖੋਗੇ ਦੋਨਾਂ ਕੋਠੀਆਂ ਦੀ ਫੋਟੋ। ਤੇ ਬਾਈ ਇੱਕ ਪਾਸੇ ਮੰਨ ਕੇ ਚੱਲੋ ਜਿਹੜੀ ਪੁਰਾਣੀ ਕੋਠੀ ਆ, ਉਹ ਸਾਰੀ ਫੋਟੋ ਤੁਹਾਨੂੰ ਸਾਹਮਣੇ ਫਰੰਟ ਤੋਂ ਦਿਸੂਗੀ ਤੇ ਇੱਕ ਪਾਸੇ ਇਹ ਕੋਠੀ। ਪਹਿਲਾਂ ਦੋਨੇ ਕੋਠੀਆਂ ਉਹ ਪਹਿਲਾਂ ਵਾਲੀ ਕੋਠੀ ਜਿਹੜੀ ਤੁਸੀਂ ਪੁਰਾਣੀ ਦੇਖੋਗੇ ਉਹਦੇ ਨਾਲ ਦੀਆਂ ਸੀ। ਤੇ ਬਾਈ 7 ਕੁ ਲੱਖ ਰੁਪਇਆ ਇਹਦੇ 'ਚ ਐਡ ਕੀਤਾ। ਤੇ ਐਲੀਵੇਸ਼ਨ ਦੇਖੋ ਬਾਹਰੋਂ ਕੋਠੀ ਦਾ ਕਿੰਨਾ ਸੋਹਣਾ ਤਿਆਰ ਕੀਤਾ ਹੈ ਨਾ। ਤੇ ਮਿਸਤਰੀ ਦਾ ਨੰਬਰ ਵੀ ਦੇਵਾਂਗੇ ਤੁਹਾਨੂੰ, ਅਗਰ ਕਿਸੇ ਭਰਾ ਨੇ ਕੋਠੀ ਬਣਵਾਉਣੀ ਆ ਨਵੀਂ ਜਾਂ ਕੋਈ ਪੁਰਾਣਾ ਮਕਾਨ ਰੈਨੋਵੇਟ ਕਰਵਾਉਣਾ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਬਾਈ ਬੁਰਜ ਭਲਾਈ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣੀ ਹੋਈ ਕੋਠੀ ਹੈ ਜੀ। ਤੇ ਇਹਨੂੰ ਰੈਨੋਵੇਟ ਕੀਤਾ ਤੇ ਬਾਈ ਨੇ ਸ਼ੌਂਕ ਨਾਲ। ਤੇ ਆਹ ਕਮਰੇ ਪਹਿਲਾਂ ਵਾਲੇ ਆ ਬਾਈ, ਕੋਈ ਇਹ 'ਚ ਸ਼ੋਰਾ ਸਲਾਬ ਨਹੀਂ, ਬਾਈ ਨੇ ਬਹੁਤ ਸਾਂਭੀ ਹੋਈ ਕੋਠੀ ਆ। ਤੇ ਬਾਈ 14 ਬਾਈ 14 ਦੇ ਕਮਰੇ ਆ ਖੁੱਲ੍ਹੇ ਜਮਾਂ। ਤੇ ਏਰੀਆ ਹੈਗਾ ਬਾਈ ਨੀਚੇ 2000 ਸਕੁਅਰ ਫੁੱਟ ਏਰੀਆ ਪਹਿਲਾਂ ਦਾ, ਜਿਹੜੀ ਪਹਿਲਾਂ ਵਾਲੀ ਕੋਠੀ ਆ ਬਾਈ ਦੀ। ਤੇ ਉੱਪਰ ਬਾਈ ਕੁਛ ਐਡ ਕਰਕੇ, ਕੋਈ ਵਾਸ਼ਰੂਮ ਵਗੈਰਾ ਐਡ ਕਰਕੇ ਤੇ ਬਾਹਰੋਂ ਲੁੱਕ ਦੇ ਕੇ ਕੋਠੀ ਨੂੰ ਨਵੀਂ ਬਣਾਤਾ ਜਮਾਂ। ਤੇ ਵੈਸੇ ਬਾਈ ਇਹੋ ਜਿਹੀ ਕੋਠੀ ਜੇ ਆਪਾਂ ਮੰਨੀਏ ਤਾਂ ਨਾ ਇਹ ਘੱਟੋ ਘੱਟ 40-45 ਲੱਖ ਰੁਪਏ ਦੇ ਵਿੱਚ ਵੀ ਨਹੀਂ ਬਣਦੀ, ਵੱਧ ਲੱਗ ਜਾਂਦਾ। ਤੇ 7 ਕੁ ਲੱਖ ਰੁਪਈਆ ਐਡ ਕੀਤਾ ਭਰਾ ਹੋਰਾਂ ਨੇ। ਤੇ ਆਹ ਸੈਕਿੰਡ ਬੈੱਡਰੂਮ ਆ ਗਿਆ ਜੀ, ਇੱਧਰ ਦੇਖੋ ਖੁੱਲ੍ਹੇ ਬੈੱਡਰੂਮ ਨੇ ਤੇ ਬਹੁਤ ਸ਼ੌਂਕ ਨਾਲ ਬਣਾਈ ਹੋਈ ਕੋਠੀ ਆ ਬਾਈ ਪਹਿਲਾਂ ਵੀ। ਤੇ ਹੁਣ ਬਾਈ ਇੱਕ ਚੀਜ਼ ਹੋਰ ਆ, ਜਦੋਂ ਆਪਾਂ ਵੀਡੀਓ ਕਰਦੇ ਆ ਨਾ, ਆਪਣਾ ਮਕਸਦ ਹੁੰਦਾ ਵੀ ਤੁਸੀਂ ਬਣਦੀ ਕੋਠੀ ਦੇਖੋ ਤੇ ਉਹਦੇ 'ਚ ਤੁਸੀਂ ਕੁਛ ਨਾ ਕੁਛ ਆਪਣੇ ਮਕਾਨ ਦੇ ਵਿੱਚ ਐਡ ਕਰ ਸਕੋ ਜੇ ਕੋਈ ਗਲਤੀ ਹੁੰਦੀ ਆ। ਤੇ ਬਾਈ ਜੇ ਚੰਗੀ ਲੱਗਦੀ ਹੁੰਦੀ ਆ, ਆਪਾਂ ਚੀਜ਼ ਉਹਦੇ 'ਚ ਐਡ ਕਰ ਲੈਂਦੇ ਆ ਨਾ। ਤੇ ਆਹ ਦੇਖੋ ਕੋਠੀ, ਆਹ ਵਾਸ਼ਰੂਮ ਆ ਗਿਆ ਜੀ, ਦੋ ਬੈੱਡਰੂਮ ਆ ਗਏ ਜੀ, ਇੱਕ ਉਧਰ ਤੁਹਾਨੂੰ ਸਟੋਰ ਦਿਖਾਇਆ ਸੀ, ਇੱਕ ਆਹ ਆ ਗਿਆ ਬੈੱਡਰੂਮ। ਤੇ ਬਾਈ ਬਹੁਤ ਘੈਂਟ ਤਰੀਕੇ ਦੀ ਕੋਠੀ ਬਣਾਈ ਆ ਬਾਈ ਖੁੱਲ੍ਹੀ ਪਹਿਲਾਂ ਬਾਈ ਨੇ। ਤੇ ਇਹਨੂੰ ਢਾਉਣਾ ਨਹੀਂ ਮੁਨਾਸਿਬ ਸਮਝਿਆ ਵੀ ਆਪਾਂ ਢਾਉਣੀ ਨਹੀਂ ਹੈਗੀ, ਤਾਂ ਆਪਾਂ ਇਸੇ ਦੀ 7-8 ਲੱਖ ਰੁਪਈਆ ਲਾ ਕੇ ਨਵੀਂ ਕੋਠੀ ਬਣਾ ਦੇਣੀ ਆ। ਮਿਸਤਰੀ ਤੋਂ ਪਹਿਲਾਂ ਰਾਏ ਲਈ, ਫਿਰ ਇਹਦਾ ਨਕਸ਼ਾ ਤਿਆਰ ਕਰਾ ਲਿਆ ਵੀ ਇਹਦਾ ਐਲੀਵੇਸ਼ਨ ਕਿੱਦਾਂ ਦਾ ਹੋਣਾ ਚਾਹੀਦਾ ਤੇ ਕੀ ਹੋਣਾ ਚਾਹੀਦਾ ਉੱਪਰ। ਤੇ ਬਾਈ ਦਾ ਆਪਾਂ ਆਰਕੀਟੈਕਟ ਦਾ ਨੰਬਰ ਵੀ ਤੁਹਾਨੂੰ ਦੇਵਾਂਗੇ। ਤੇ ਭਰਾ ਆਪਣਾ ਆਰਕੀਟੈਕਟ, ਉਹਨੇ ਬਹੁਤ ਸੋਹਣਾ ਡਿਜ਼ਾਈਨ ਕੀਤਾ ਤੇ ਉਹਦਾ ਨੰਬਰ ਤੁਹਾਨੂੰ ਮੈਂਸ਼ਨ ਕਰਾਂਗੇ ਜੇ ਕਿਸੇ ਨੇ ਨਕਸ਼ਾ ਬਣਵਾਉਣਾ ਹੋਇਆ ਜਾਂ ਮਿਸਤਰੀ ਨਾਲ ਕੰਟੈਕਟ ਕਰਨਾ, ਕਿਸੇ ਨੇ ਕੋਠੀ ਰੈਨੋਵੇਟ ਕਰਾਉਣੀ ਆ ਬਾਈ। ਤੇ ਆਜੋ ਉੱਪਰ ਵਾਲੇ ਪੋਰਸ਼ਨ ਤੇ ਚੱਲਦੇ ਆ ਬਾਈ। ਤੇ ਆਪਾਂ ਗਰਾਊਂਡ ਫਲੋਰ ਤੇ ਹੁਣ ਫਸਟ ਫਲੋਰ ਤੇ ਆਪਾਂ ਚੱਲੇ ਆ। ਤੇ ਬਾਈ ਬਹੁਤ ਸੋਹਣਾ ਲੱਗਿਆ ਕੰਮ ਤੇ ਕਮੈਂਟਾਂ 'ਚ ਦੱਸਿਓ ਭਰਾ ਮੇਰਾ ਵੀ ਤੁਹਾਨੂੰ ਕਿਵੇਂ ਲੱਗੀ ਕੋਠੀ। ਆਜੋ ਜੀ, ਆਪਾਂ ਐਂਟਰ ਹੋ ਗਏ ਉੱਪਰ ਵਾਲੇ ਵਿਹੜੇ 'ਚ। ਤੇ ਬਾਈ ਖੁੱਲ੍ਹਾ ਏਰੀਆ ਜਮਾ ਪੂਰਾ ਘੈਂਟ। ਬਾਕੀ ਖੇਤਾਂ 'ਚ ਆ ਬਾਈ ਕੋਠੀ, ਵੈਸੇ ਛੱਬ ਬਹੁਤ ਦਿੰਦੀ ਆ, ਵਾਈਟ ਕਲਰ ਕੀਤਾ ਹੋਇਆ, ਹਵੇਲੀ ਟਾਈਪ ਕੋਠੀ ਆ ਤੇ ਕਲਾਸੀਕਲ ਟਾਈਪ। ਤੇ ਆਜੋ ਜੀ, ਆਹ ਰੂਮ ਹੈ ਜੇ ਉੱਪਰ ਜੀ, ਤੇ ਇਹਦਾ ਲੌਕ ਸੀਗਾ ਉੱਪਰੋਂ। ਤੇ ਇੱਕ ਇਹ ਆ, ਉਧਰ ਵੀ ਇੱਕ ਰੂਮ ਪਹਿਲਾਂ ਵਾਲੀ ਕੋਠੀ ਦੇ ਵਿੱਚ ਹੈਗਾ ਇਦਾਂ ਦਾ। ਤੇ ਦੋ ਭਰਾਵਾਂ ਦੀਆਂ ਇੱਕੋ ਜਿਹੀਆਂ ਕੋਠੀਆਂ ਸੀ ਬਾਈ। ਤੇ ਇਹਦੀ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਤੁਹਾਨੂੰ ਥੰਬਨੇਲ ਤੇ ਫੋਟੋ ਨਜ਼ਰ ਆਊਗੀ। ਇਹ ਕੋਠੀ ਵੀ ਇਹਦੇ ਵਰਗੀ ਸੀਗੀ। ਉਹ ਜੋ ਪਹਿਲਾਂ ਵਾਲੀ ਪਰਾਂ ਵਾਲੀ ਕੋਠੀ ਆ, ਉਹ ਦੂਜੇ ਭਰਾ ਦੀ ਹੈ। ਤੇ ਆਹ ਕੋਠੀ ਇੱਕ ਭਰਾ ਨੇ ਆਪਣੀ ਰੈਨੋਵੇਟ ਕਰਤੀ 7 ਲੱਖ ਰੁਪਏ ਦੇ ਵਿੱਚ ਬਾਈ, ਵਧੀਆ ਕੰਮ ਬਣਾ ਲਿਆ ਉਹਦਾ। ਤੇ ਇੱਧਰ ਆ ਬਾਈ ਜਿਹੜਾ ਵਾਸ਼ਰੂਮ ਹੈ, ਇਹ ਬਾਈ ਨਵਾਂ ਤਿਆਰ ਕੀਤਾ, ਇੱਕ ਇਹ ਐਡ ਕਰਤਾ ਨਵਾਂ। ਤੇ ਜ਼ਿਆਦਾਤਰ ਐਲੀਵੇਸ਼ਨ ਦਾ ਕੰਮ ਜ਼ਿਆਦਾ ਹੋਇਆ ਫਰੰਟ ਦਾ, ਤੇ ਕਿਉਂਕਿ ਕੋਠੀ ਸੋਹਣੀ ਲੱਗੇ। ਤੇ ਕਿਤੇ ਕਿਤੇ ਕੋਈ ਮਾੜਾ ਸੀਗਾ ਕੁਛ, ਉੱਥੇ ਬਾਈ ਹੋਰਾਂ ਨੇ ਸਾਰਾ ਦੁਬਾਰੇ ਤੋਂ ਕੰਮ ਕਰਕੇ ਵਧੀਆ ਬਣਾਤੀ। ਆਹ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਕਲਾਸੀਕਲ ਲੁੱਕ ਦੀ ਕੋਠੀ ਹੈ। ਤੇ ਮੇਰਾ ਭਰਾ ਵੀਡੀਓ ਦੇਖ ਕੇ ਤੇ ਕਮੈਂਟਾਂ 'ਚ ਦੱਸਿਓ, ਤੇ ਜੇ ਕਿਸੇ ਨੇ ਗੱਲ ਕਰਨੀ ਆ ਤੇ ਮਿਸਤਰੀ ਦਾ ਨੰਬਰ ਤੇ ਆਰਕੀਟੈਕਟ ਦਾ ਨੰਬਰ ਦੇਵਾਂਗੇ। ਤਾਂ ਤੁਸੀਂ ਆਪਣੇ ਮਕਾਨ ਦੇ ਵਿੱਚ ਕੋਈ ਵੀ ਰਾਏ ਲੈਣੀ ਆ, ਹਨਾ, ਕੋਈ ਆਪਣਾ ਨਕਸ਼ਾ ਤਿਆਰ ਕਰਾਉਣਾ, ਪੁਰਾਣੇ ਮਕਾਨ ਨੂੰ ਨਵਾਂ ਬਣਾਉਣਾ ਬਾਈ, ਕਿਉਂਕਿ ਨਵਾਂ ਮਕਾਨ ਬਣਾਉਣਾ ਢਾਹ ਕੇ ਤੇ ਜਾਂ ਉਹ ਬਹੁਤ ਔਖਾ ਅੱਜ ਕੱਲ੍ਹ, ਹਨਾ। ਹਰ ਇੱਕ ਨੂੰ ਪਤਾ ਵੀ ਬੰਦੇ ਨੂੰ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਮਕਾਨ ਬਣਾਉਣਾ ਪੈਂਦਾ। ਤੇ ਆਪਾਂ ਬਾਈ ਜਦੋਂ ਉਹ ਬਣਾਉਣਾ ਹੁੰਦਾ ਤਾਂ ਪੈਸੇ ਬੰਦਾ ਗੈਸ ਕਰਦਾ ਕੁਛ ਹੋਰ ਤੇ ਬਾਈ ਲੱਗ ਵੱਧ ਜਾਂਦੇ ਆ। ਬਾਈ ਜੇ ਮਕਾਨ ਦੀ ਛੱਤ ਵਧੀਆ ਪਈ ਹੈ ਤੇ ਨੀਂਹ ਪਹਿਲਾਂ ਤੋਂ ਹੀ ਪੁਰਾਣੇ ਮਕਾਨ ਦੀ ਵਧੀਆ ਰੱਖੀ ਹੋਈ ਹੈ, ਤਾਂ ਆਪਾਂ ਬਾਈ ਇਹ ਕਰ ਸਕਦੇ ਹੁੰਦੇ ਹਾਂ, ਪਹਿਲਾਂ ਇੱਕ ਵਾਰੀ ਰਾਏ ਜ਼ਰੂਰ ਲੈ ਲਈਏ ਆਰਕੀਟੈਕਟ ਦੀ ਤੇ ਮਿਸਤਰੀ ਦੀ, ਤੇ ਬਾਈ ਵੀ ਇਹਦਾ ਕੁਝ ਹੋ ਸਕਦਾ, ਇਹ ਤੇ ਕੋਈ ਨਵੀਂ ਡਿਜ਼ਾਈਨਿੰਗ ਹੋ ਕੇ ਕੋਈ ਵਧੀਆ ਬਣ ਸਕਦਾ ਜਿਹੜਾ ਆਪਣਾ 20-25 ਸਾਲ ਵਧੀਆ ਮਕਾਨ ਰਹੇ। ਤੇ ਆਜੋ ਜੀ ਉੱਪਰ ਟੌਪ ਤੇ ਚੱਲਦੇ ਹਾਂ। ਤੇ ਇਹਦੇ 'ਚ ਬਾਈ ਉਹਨਾਂ ਨੇ ਵਾਸ਼ਰੂਮ ਵਗੈਰਾ ਨੀਚੇ ਸਾਰਾ ਅਟੈਚ ਕੀਤਾ, ਜਿਹੜਾ ਆਪਾਂ ਫਸਟ ਫਲੋਰ ਤੇ ਤੁਹਾਨੂੰ ਦਿਖਾਇਆ। ਤੇ ਬੈੱਡਰੂਮ ਪਹਿਲਾਂ ਵੀ ਬਣਿਆ ਹੋਇਆ ਸੀਗਾ। ਆਹ ਆ ਗਿਆ ਜੀ ਉੱਪਰ ਵਾਲਾ ਟੌਪ ਦਾ ਵਿਹੜਾ, ਤੇ ਉਧਰੋਂ ਪੌੜੀਆਂ ਵਾਲਾ ਜੋ ਏਰੀਆ ਛੱਤਿਆ ਹੋਇਆ, ਇਧਰੋਂ ਆਹ ਆ ਗਿਆ ਪੌੜੀਆਂ ਵਾਲਾ ਏਰੀਆ ਨਵੀਂ ਕੋਠੀ ਦਾ, ਜਿਹੜੀ ਨਵੀਂ ਆਪਣਾ ਮੋਡੀਫਾਈ ਕੀਤੀ ਆ। ਤੇ ਇੱਧਰ ਟੈਂਕੀ ਆ ਗਈ ਪਾਣੀ ਵਾਲੀ ਜੀ, ਤੇ ਕਵਰ ਕੀਤੀ ਹੋਈ ਆ ਸਾਰੀ। ਇਹ ਜਿਹੜੀ ਟੈਂਕੀ ਵੀ ਕਵਰ ਕੀਤੀ ਆ ਨਾ, ਇਹਦੀ ਵੀ ਡਿਜ਼ਾਈਨਿੰਗ ਬਾਹਰੋਂ ਬਹੁਤ ਸੋਹਣੀ ਲੱਗਦੀ ਆ। ਤੇ ਬਹੁਤ ਬਾਈ ਕੋਰਾਂ ਕੂਰਾਂ ਕੱਢ ਕੇ ਗੱਲ ਬਣਾਈ ਪਈ ਆ ਜਮਾਂ। ਤੇ ਬਾਈ ਜਰੂਰ ਦੱਸਿਓ ਮੇਰਾ ਭਰਾ ਕਿਵੇਂ ਲੱਗੀ ਕੋਠੀ। ਤੇ ਨੰਬਰ ਤੁਹਾਨੂੰ ਦਿੰਨੇ ਆ ਉੱਪਰ, ਤੇ ਉਹ ਤੇ ਕੰਟੈਕਟ ਕਰ ਸਕਦੇ ਹੋ ਤੁਸੀਂ ਆਰਕੀਟੈਕਟ ਦਾ ਵੀ ਤੇ ਮਿਸਤਰੀ ਦਾ ਵੀ। ਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਬਾਈ, ਇਦਾਂ ਦੀਆਂ ਨਵੀਆਂ ਕੋਠੀਆਂ ਦੇਖਣ ਵਾਸਤੇ ਜਾਂ ਰੈਨੋਵੇਟ ਕੋਠੀਆਂ ਦੇਖਣ ਵਾਸਤੇ। ਤੇ ਚੈਨਲ ਨੂੰ, YouTube channel ਨੂੰ ਸਬਸਕ੍ਰਾਈਬ ਕਰ ਲਿਓ ਮੇਰਾ ਭਰਾ। ਤੇ ਬਹੁਤ ਸੋਹਣੀ ਕੋਠੀ ਆ ਬਾਈ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।